ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਅੱਜ ਬਣਾਇਆ ਜੀ ਆਪਾਂ ਨੇ ਨਰਾਤੇ ਸਪੈਸ਼ਲ, ਠੀਕ ਹੈ ਜੀ, ਸੂਜੀ ਦਾ ਹਲਵਾ, ਠੀਕ ਹੈ ਜੀ, ਜਿਹਨੂੰ ਪੰਜਾਬੀ ਦੇ ਵਿੱਚ ਕੜਾਹ ਵੀ ਕਹਿ ਦਿੰਦੇ ਆ, ਪ੍ਰਸ਼ਾਦ ਵੀ ਕਹਿ ਦਿੰਦੇ ਆ। ਸੋ ਆਪਾਂ ਨੇ ਬਣਾਇਆ ਜੀ ਬਿਲਕੁਲ ਹਲਵਾਈ ਸਟਾਈਲ, ਠੀਕ ਹੈ ਜੀ। ਕਲਰ ਦੇਖ ਲਓ ਕਿੰਨਾ ਵਧੀਆ ਹੈ ਹਲਵੇ ਦਾ। ਸੋ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ ਤਾਂ ਵੀਡੀਓ ਨਾਲ ਬਣੇ ਰਹੋ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਆਜੋ ਫਿਰ ਨਾਲੇ ਤੁਹਾਨੂੰ ਦੱਸਦੇ ਹਾਂ ਆਪਾਂ ਵੀਡੀਓ 'ਚ ਆਪਾਂ ਨੇ ਜਿਹੜਾ ਜਿਹੜਾ ਆਪਾਂ ਨੇ ਸਮਾਨ ਲਿਆ, ਠੀਕ ਹੈ ਜੀ, ਜੋ ਜੋ ਸਮਾਨ ਆਪਾਂ ਨੇ ਵਰਤਿਆ ਇਹਦੇ ਵਿੱਚ ਪ੍ਰਸ਼ਾਦ ਦੇ ਵਿੱਚ, ਤੇ ਨਾਲੇ ਤੁਹਾਨੂੰ ਪੂਰੀ ਰੈਸਪੀ ਬਣਾ ਕੇ ਦਿਖਾਉਂਦੇ ਆ। ਵੀਡੀਓ ਨਾਲ ਬਣੇ ਰਹੋ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਤੇ ਲਓ ਜੀ, ਪ੍ਰਸ਼ਾਦ ਬਣਾਉਣ ਵਾਸਤੇ ਚਾਹੀਦਾ ਆਪਾਂ ਨੂੰ ਸਭ ਤੋਂ ਪਹਿਲਾਂ ਸੂਜੀ। ਆਪਾਂ ਨੇ ਬਰੀਕ ਸੂਜੀ ਲਈ ਹੈ ਜੀ ਪੌਣਾ ਕੱਪ। ਤੁਸੀਂ ਪੂਰਾ ਕੱਪ ਵੀ ਲੈ ਸਕਦੇ ਹੋ, ਤੁਹਾਡੀ ਮਰਜ਼ੀ ਜਿੰਨੀ ਕੁਆਂਟਿਟੀ ਲੈਣੀ ਹੋਈ। ਜੇ ਮੰਨ ਲਓ ਆਪਾਂ ਇੱਕ ਕੱਪ ਸੂਜੀ ਲੈ ਰਹੇ ਹਾਂ ਤਾਂ ਇੱਕੇ ਕੱਪ ਘੀ ਦਾ ਵਰਤ ਹੋਊਗਾ ਤੇ ਇੱਕੇ ਚੀਨੀ ਦਾ, ਠੀਕ ਹੈ ਜੀ। ਇੱਕ ਕਿੱਲੋ ਸੂਜੀ ਦੇ ਵਿੱਚ ਤਕਰੀਬਨ ਜਾਂ ਤਾਂ ਕਿੱਲੋ ਚੀਨੀ ਪੈਂਦੀ ਹੈ ਜੀ, ਜਾਂ ਸਵਾ ਕਿੱਲੋ ਤੇ ਡੇਢ ਕਿੱਲੋ ਵੀ ਪੈ ਜਾਂਦੀ ਆ, ਉਹ ਆਪਣੇ ਹਿਸਾਬ ਨਾਲ, ਮਿੱਠਾ ਖਾਣ ਦੇ ਹਿਸਾਬ ਨਾਲ ਵੀ ਕਿੰਨਾ ਕੁ ਮਿੱਠਾ ਰੱਖਣਾ। ਤੇ ਉਸ ਤੋਂ ਬਾਅਦ ਆਪਾਂ ਵਰਤੂਗੇ ਨਾਰੀਅਲ ਬੁਰਾਦਾ, ਥੋੜ੍ਹੇ ਜਿਹੇ ਡਰਾਈ ਫਰੂਟ ਆਪਣੇ ਕੋਲ ਪਿਸਤਾ, ਦਾਖਾਂ, ਠੀਕ ਹੈ ਜੀ। ਨਾਰੀਅਲ ਕੱਟ ਲਿਆ ਆਪਾਂ ਨੇ, ਗੁੱਟ ਕਹਿ ਦਿੰਦੇ ਖੋਪੇ ਦਾ, ਥੋੜ੍ਹੇ ਜਿਹੇ ਬਦਾਮ ਹੈ ਤੇ ਥੋੜ੍ਹਾ ਜਿਹਾ ਆਪਾਂ ਫੂਡ ਕਲਰ ਵਰਤੂਗੇ, ਠੀਕ ਹੈ ਜੀ, ਪੀਲਾ ਲੱਡੂ ਵਾਲਾ ਕਲਰ, ਤੇ ਥੋੜ੍ਹਾ ਜਿਹਾ ਵਰਤ ਥੋੜ੍ਹਾ ਜਿਹਾ ਬੇਸਣ ਵਰਤਾਂਗੇ। ਤੇ ਉਸ ਤੋਂ ਬਾਅਦ ਤੁਸੀਂ ਚਾਹੇ ਦੇਸੀ ਘੀ 'ਚ ਬਣਾ ਲਿਓ, ਚਾਹੇ ਨੋਰਮਲ ਘੀ 'ਚ ਬਣਾ ਲਿਓ, ਠੀਕ ਹੈ ਜੀ, ਆਪਣਾ ਜਿਹੜਾ ਦਸੌਰੀ ਕਹਿ ਦਿੰਦੇ ਆਪਾਂ ਡਾਲਡਾ। ਤੇ ਲਓ ਜੀ, ਇੱਧਰ ਆਪਾਂ ਨੇ ਕੜਾਹੀ ਦੇ ਵਿੱਚ ਪਾ ਲਿਆ ਘੀ ਤੇ ਘੀ ਦੇ ਵਿੱਚ ਪਾਵਾਂਗੇ ਸੂਜੀ, ਠੀਕ ਹੈ ਜੀ। ਸੂਜੀ ਆਪਾਂ ਨੇ ਛਾਣ ਕੇ ਪਾਉਣੀ ਆ, ਕਿਉਂਕਿ ਕਈ ਵਾਰ ਸੂਜੀ ਦੇ ਵਿੱਚ ਸੁੰਡੀਆਂ ਸਾਂਡੀਆਂ ਜਾਂ ਕੋਈ ਹੋਰ ਚੀਜ਼ ਵੀ ਹੁੰਦੀ ਆ। ਤੇ ਜਿੰਨੀ ਆਪਾਂ ਨੇ ਸੂਜੀ ਲੈਣੀ ਆ, ਠੀਕ ਹੈ ਜੀ, ਉਨਾ ਹੀ ਆਪਾਂ ਨੇ ਘੀ ਪਾ ਦੇਣਾ। ਤੇ ਲਓ ਜੀ, ਗੈਸ ਆਪਾਂ ਨੇ ਔਨ ਕਰ ਲਈ ਤੇ ਆਪਾਂ ਮੱਠੀ ਆਂਚ ਪਰ ਇਹਨੂੰ ਭੁੰਨਾਂਗੇ ਬਿਲਕੁਲ। ਤੇ ਅੱਜ ਤੁਹਾਨੂੰ ਬਣਾ ਕੇ ਦਿਖਾਵਾਂਗੇ ਜੀ ਬਿਲਕੁਲ ਹਲਵਾਈ ਸਟਾਈਲ ਹਲਵਾ, ਨਰਾਤੇ ਸਪੈਸ਼ਲ। ਤੇ ਲਓ ਜੀ, ਹੁਣ ਨਰਾਤੇ ਚੱਲ ਗਏ ਮਾਈ ਦੇ, ਅੱਜ ਪਹਿਲਾ ਨਰਾਤਾ ਜੀ, ਆਪਾਂ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਹਲਵਾ ਸੂਜੀ ਦਾ। ਤੇ ਮੱਠੀ ਆਂਚ ਪਰ ਭੁੰਨਣਾ ਆਪਾਂ ਨੇ ਇਹਨੂੰ, ਤੇ ਬਿਲਕੁਲ ਤੁਹਾਨੂੰ ਐਨ ਹਲਵਾਈ ਸਟਾਈਲ ਬਣਾ ਕੇ ਦਿਖਾਉਂਗੇ, ਠੀਕ ਹੈ ਜੀ। ਜਿੱਦਾਂ ਲੰਗਰਾਂ ਦੇ ਵਿੱਚ ਖਾਂਦੇ ਆ ਨਾ ਤੁਸੀਂ, ਬਿਲਕੁਲ ਉਹੀ ਟੇਸਟ ਆਊਗਾ। ਤੇ ਇੱਕ ਸਾਈਡ ਰੱਖ ਦੇਣਾ ਆਪਾਂ ਨੇ ਗਰਮ ਪਾਣੀ, ਠੀਕ ਹੈ ਜੀ, ਗਰਮ ਪਾਣੀ ਵਰਤੂਗੇ ਆਪਾਂ ਇਹਦੇ ਵਿੱਚ। ਤੇ ਪਾਣੀ ਆ ਜੀ ਜਿਹੜਾ ਆਪਾਂ ਨੇ, ਜਿੰਨੀ ਮੰਨ ਲਓ ਆਪਾਂ ਨੇ ਸੂਜੀ ਲੈਣੀ ਆ, ਜੇ ਇੱਕ ਕੱਪ ਆਪਾਂ ਨੇ ਸੂਜੀ ਦਾ ਲਿਆ ਤਾਂ ਉਹਦੇ 'ਚ ਆਪਾਂ ਨੇ ਚਾਰ ਕੱਪ ਪਾਣੀ ਦੇ ਪਾਉਣੇ ਆ, ਠੀਕ ਹੈ ਜੀ, ਮਿਣ ਕੇ ਇਹੀ ਕੱਪ, ਕਿਉਂਕਿ ਇੱਕ ਕਿੱਲੋ ਸੂਜੀ ਦੇ ਵਿੱਚ ਚਾਰ ਤੋਂ ਪੰਜ ਕੇ ਜੀ ਯਾਨੀ ਚਾਰ ਤੋਂ ਪੰਜ ਕਿੱਲੋ ਪਾਣੀ ਜਿਹੜਾ ਉਹ ਖਪ ਜਾਂਦਾ, ਠੀਕ ਹੈ ਜੀ।
ਇਸ ਕਰਕੇ ਆਪਾਂ ਨੇ ਮਿਣ ਕੇ ਪਾਉਂਗੇ ਮਿਣ, ਫਿਰ ਜਿਹੜਾ ਤੁਹਾਡਾ ਹਲਵਾ ਐਨ ਪੂਰਾ ਪਰਫੈਕਟ ਵਧੀਆ ਬਣੂਗਾ, ਠੀਕ ਹੈ ਜੀ। ਨਾ ਡਰਾਈ ਹੋਊਗਾ ਅਤੇ ਨਾ ਜ਼ਿਆਦਾ ਨਰਮ ਹੋਊਗਾ ਜੇ ਮਿਣ ਕੇ ਪਾਣੀ ਪਾਉਂਗੇ। ਅਤੇ ਲਓ ਜੀ, ਜਦੋਂ ਆਪਣੀ ਸੂਜੀ ਹਲਕੀ ਜੀ ਬਰਾਊਨ ਹੋਣੀ ਸਟਾਰਟ ਹੋ ਜਾਵੇ, ਨੋਰਮਲ ਜਿਹਾ ਕਲਰ ਚੇਂਜ ਹੋ ਜਾਵੇ, ਫਿਰ ਆਪਾਂ ਨੇ ਪਾ ਦੇਣਾ ਇਹਦੇ ਵਿੱਚ, ਠੀਕ ਹੈ ਜੀ, ਬੇਸਣ ਡੇਢ ਚਮਚ। ਇੱਕ ਕੱਪ ਸੂਜੀ ਦੇ ਵਿੱਚ ਆਪਾਂ ਨੇ ਡੇਢ ਚਮਚ ਬੇਸਣ ਪਾਉਣਾ। ਬੇਸਣ ਤੁਸੀਂ ਜਿਹੜਾ ਮਰਜ਼ੀ ਪਾ ਲਿਓ, ਚਾਹੇ ਮੋਟਾ ਹੋਵੇ ਅਤੇ ਚਾਹੇ ਬਰੀਕ ਹੋਵੇ, ਠੀਕ ਹੈ ਜੀ। ਅਤੇ ਲਓ ਜੀ, ਇਹਨੂੰ ਵੀ ਭੁੰਨਾਂਗੇ ਹੁਣ ਚੰਗੀ ਤਰ੍ਹਾਂ। ਅਤੇ ਬੇਸਣ ਆ ਜਿਹੜਾ ਤੁਸੀਂ ਜਦੋਂ ਕਈ ਵਾਰ ਆਪਾਂ ਨਾ ਜ਼ਿਆਦਾ ਲਾਲ ਹੋ ਜਾਂਦੀ ਸੂਜੀ ਐਂਡ 'ਚ ਜਦ ਪਾਉਂਦੇ ਹਾਂ ਅਤੇ ਆਪਣੇ ਹਲਵੇ ਦੇ ਵਿੱਚ ਇੱਕ ਲੇਸ ਬਣ ਜਾਂਦੀ ਆ, ਠੀਕ ਹੈ ਜੀ, ਜਿਹੜੀ ਕਿ ਹਲਵੇ ਨੂੰ ਵਧੀਆ ਨਹੀਂ ਬਣਨ ਦਿੰਦੀ ਹੈਗੀ। ਇਸ ਕਰਕੇ ਹ ਬੇਸਣ ਉਦੋਂ ਪਾਉਣਾ ਜਦੋਂ ਹਲਕਾ ਜਿਹਾ ਸੂਜੀ ਨੋਰਮਲ ਨੋਰਮਲ ਕਲਰ ਫੜੇ, ਠੀਕ ਹੈ ਜੀ। ਜਦੋਂ ਲੱਗੇ ਵੀ ਹੁਣ ਇਹ ਹਲਕੀ ਜੀ ਬਰਾਊਨ ਹੋਣ ਲੱਗੀ ਆ, ਉਸ ਟਾਈਮ 'ਤੇ ਤੁਸੀਂ ਇਹਦੇ ਵਿੱਚ ਪਾਉਣਾ ਆ ਮਤਲਬ ਆਪਣਾ ਬੇਸਣ। ਫਿਰ ਦੇਖਿਓ ਤੁਹਾਡਾ ਪ੍ਰਸ਼ਾਦ ਆ ਜਿਹੜਾ ਹਲਵਾ ਐਨ ਵਧੀਆ ਇੱਕ ਨੰਬਰ ਬਣੂਗਾ। ਅਤੇ ਲਓ ਜੀ, ਜਦੋਂ ਆਪਣੀ ਸੂਜੀ ਹਲਕੀ ਜੀ ਬਰਾਊਨ ਹੋ ਗਈ, ਜੇ ਜ਼ਿਆਦਾ ਬਰਾਊਨ ਕਰੂੰਗੇ ਇਹਨੂੰ ਤਾਂ ਠੀਕ ਹੈ ਜੀ, ਪ੍ਰਸ਼ਾਦ ਆ ਜਿਹੜਾ ਆਪਣਾ ਥੋੜ੍ਹਾ ਡਰਾਈ ਹੋ ਜਾਂਦਾ। ਅਤੇ ਜਦੋਂ ਆਪਣੀ ਐਨ ਠੀਕ ਹੈ ਜੀ ਨੋਰਮਲ, ਜਾਣੀ ਬਹੁਤੀ ਡਾਰਕ ਨਹੀਂ ਕਰਨੀ ਹੈਗੀ, ਨੋਰਮਲ ਰੱਖਣੀ ਆ। ਉਸ ਤੋਂ ਬਾਅਦ ਪਾ ਦੇਣੀ ਆਪਾਂ ਨੇ ਇਹਦੇ ਵਿੱਚ ਚੀਨੀ। ਅਤੇ ਤੁਸੀਂ ਚੀਨੀ ਦੀ ਚਾਸਣੀ ਬਣਾ ਕੇ ਵੀ ਪਾ ਸਕਦੇ ਹੋ ਪਾਣੀ ਦੇ ਵਿੱਚ, ਉਹ ਤੁਹਾਡੀ ਮਰਜ਼ੀ ਆ। ਆਹ ਕਲਰ ਦੇਖ ਲਓ, ਇਹੋ ਜਿਹੇ ਕਲਰ 'ਤੇ ਜਾ ਕੇ ਆਪਾਂ ਨੇ ਇਹਦੇ ਵਿੱਚ ਚੀਨੀ ਪਾ ਦੇਣੀ ਆ। ਅਤੇ ਉਸ ਤੋਂ ਬਾਅਦ ਪਾਵਾਂਗੇ ਆਪਾਂ ਇਹਦੇ ਵਿੱਚ ਪਾਣੀ, ਠੀਕ ਹੈ ਜੀ। ਆਹ ਦੇਖੋ, ਮਿਣ ਕੇ ਆਪਾਂ ਨੇ ਚਾਰ ਕੱਪ ਪਾਣੀ ਦੇ ਜਿਹੜੇ ਉਹ ਪਾ ਲੈਣੇ ਆ, ਠੀਕ ਹੈ ਜੀ। ਅਤੇ ਲਓ ਜੀ, ਪਾਣੀ ਆਪਾਂ ਨੇ ਮਿਣ ਕੇ ਚਾਰ ਕੱਪ ਪ੍ਰਸ਼ਾਦ ਦੇ ਵਿੱਚ ਪਾ ਲਿਆ। ਅਤੇ ਹੁਣ ਸੇਕ ਆਪਾਂ ਨੇ ਕਰ ਲਿਆ ਤੇਜ਼ ਅਤੇ ਇਹਨੂੰ ਜਿਹੜਾ ਚੰਗੀ ਤਰ੍ਹਾਂ ਪਕਾਉਂਗੇ, ਠੀਕ ਹੈ ਜੀ। ਅਤੇ ਪਲਟਾ ਜਿਹੜਾ ਨਾਲ ਦੀ ਨਾਲ ਮਾਰੀ ਜਾਣਾ, ਕਿਉਂਕਿ ਕਈ ਵਾਰ ਕਿਆ ਹੁੰਦਾ ਪ੍ਰਸ਼ਾਦ ਥੱਲੇ ਵੀ ਲੱਗ ਸਕਦਾ ਏ, ਇਸ ਕਰਕੇ ਪਲਟਾ ਵੀ ਨਾਲ ਦੀ ਨਾਲ ਮਾਰੀ ਜਾਣਾ। ਅਤੇ ਲਓ ਜੀ, ਇਹਨੂੰ ਚੰਗੀ ਤਰ੍ਹਾਂ ਹੁਣ ਪਕਾਉਂਗੇ ਆਪਾਂ। ਉਸ ਤੋਂ ਬਾਅਦ ਪਾਵਾਂਗੇ ਆਪਾਂ ਇਹਦੇ ਵਿੱਚ ਆਪਣੇ ਡਰਾਈ ਫਰੂਟ। ਅਤੇ ਲਓ ਜੀ, ਪ੍ਰਸ਼ਾਦ ਆਪਣਾ ਗਾੜਾ ਹੋਣ ਲੱਗ ਗਿਆ, ਆਹ ਦੇਖੋ, ਠੀਕ ਹੈ ਜੀ। ਅਤੇ ਜਦੋਂ ਆਪਣਾ ਪ੍ਰਸ਼ਾਦ ਜ਼ਿਆਦਾ ਛਿੱਟੇ ਲੱਗ ਜਾਵੇ ਮਾਰਨ, ਫਿਰ ਆਪਾਂ ਨੇ ਸੇਕ ਆ ਜਿਹੜਾ ਥੋੜ੍ਹਾ ਜਿਹਾ ਕਰ ਲੈਣਾ ਮੀਡੀਅਮ, ਠੀਕ ਹੈ ਜੀ, ਕਿਉਂਕਿ ਕਈ ਵਾਰ ਛਿੱਟੇ ਵੀ ਪੈ ਸਕਦੇ ਆ। ਅਤੇ ਇਹਨੂੰ ਹੁਣ ਐਨ ਚੰਗੀ ਤਰ੍ਹਾਂ ਪਕਾਉਂਗੇ ਆਪਾਂ ਜਦੋਂ ਤੱਕ ਇਹ ਘੀ ਨਹੀਂ ਛੱਡ ਦਿੰਦਾ। ਲਓ ਜੀ, ਪ੍ਰਸ਼ਾਦ ਆਪਣਾ ਗਾੜਾ ਲੱਗ ਗਿਆ ਹੁਣ। ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਫੂਡ ਕਲਰ, ਠੀਕ ਆ ਜੀ। ਇਹ ਆਪਸ਼ਨਲ ਹੈ, ਤੁਸੀਂ ਪਾਉਣਾ ਹੋਇਆ ਪਾ ਲਿਓ, ਨਹੀਂ ਨਹੀਂ ਪਾਉਣਾ ਹੋਇਆ ਤਾਂ ਸਕਿੱਪ ਵੀ ਕਰ ਸਕਦੇ ਹੋ, ਠੀਕ ਹੈ ਜੀ। ਆ ਲਓ, ਠੀਕ ਹੈ ਜੀ, ਆਪਾਂ ਨੇ ਇੰਨਾ ਕੁ ਫੂਡ ਕਲਰ ਇਹਦੇ ਵਿੱਚ ਪਾ ਲਿਆ। ਕਲਰ ਤੁਸੀਂ ਆਪਣੇ ਹਿਸਾਬ ਨਾਲ ਕਰ ਲਿਓ, ਠੀਕ ਹੈ ਜੀ। ਤੇਜ਼ ਕਰਨਾ ਹੋਇਆ ਤਾਂ ਥੋੜ੍ਹਾ ਜਿਹਾ ਤੇਜ਼ ਪਾ ਲਿਓ, ਜੇ ਨੋਰਮਲ ਰੱਖਣਾ ਹੋਇਆ ਤਾਂ ਥੋੜ੍ਹਾ ਜਿਹਾ, ਠੀਕ ਹੈ ਜੀ, ਨੋਰਮਲ ਪਾ ਲਿਓ। ਆ ਲਓ ਜੀ, ਦੇਖੋ ਜੀ ਪ੍ਰਸ਼ਾਦ ਦੇਖੋ ਜੀ, ਐਨ ਕੜਾਹੀ ਛੱਡ ਗਿਆ। ਜੇ ਮੰਨ ਲਓ ਤੁਹਾਡਾ ਪ੍ਰਸ਼ਾਦ ਕੜਾਹੀ ਨਾਲ ਨਹੀਂ ਚਿਪਕ ਰਿਹਾ ਤਾਂ ਸਮਝ ਲਓ ਵੀ ਪ੍ਰਸ਼ਾਦ ਤੁਹਾਡਾ ਵਧੀਆ ਬਣ ਗਿਆ। ਲਓ ਜੀ, ਇਹਨੂੰ ਹੁਣ ਪਕਾਵਾਂਗੇ ਆਪਾਂ ਐਨ ਚੰਗੀ ਤਰ੍ਹਾਂ, ਸੇਕ ਰੱਖਾਂਗੇ ਮੀਡੀਅਮ। ਅਤੇ ਹੁਣ ਪਾ ਦਾਂਗੇ ਥੋੜ੍ਹਾ ਜਿਹਾ ਨਾਰੀਅਲ ਬਰਾਦਾ, ਠੀਕ ਹੈ ਜੀ।
ਤੇ ਨਾਲੇ ਪਾ ਦਾਂਗੇ ਥੋੜੇ ਜਿਹੇ ਆਪਾਂ ਇਹਦੇ 'ਚ ਡਰਾਈ ਫਰੂਟ। ਡਰਾਈ ਫਰੂਟ ਮੈਂ ਧੋ ਕੇ ਰੱਖ ਲਏ ਤੇ, ਠੀਕ ਹੈ ਜੀ। ਆ ਲਓ ਜੀ, ਤੇ ਬਾਕੀ ਜਦੋਂ ਪਲੇਟ 'ਚ ਕੱਢਾਂਗੇ ਫਿਰ ਉੱਪਰ ਤੇ ਪਾਵਾਂਗੇ। ਇਸ ਤਰੀਕੇ ਨਾਲ ਬਣਾ ਸਕਦੇ ਹੋ ਜੀ ਤੁਸੀਂ ਲੰਗਰਾਂ ਵਾਲਾ ਹਲਵਾ, ਠੀਕ ਹੈ ਜੀ। ਬਿਲਕੁਲ ਸੌਖਾ ਜਿਹਾ ਤਰੀਕਾ ਏ। ਪ੍ਰਸ਼ਾਦ ਦਾ ਕਲਰ ਦੇਖ ਲਓ ਜੀ ਕਿੰਨਾ ਵਧੀਆ ਆਇਆ। ਇਹਨੂੰ ਪਕਾਵਾਂਗੇ ਆਪਾਂ ਪੰਜ ਤੋਂ ਛੇ ਮਿੰਟ ਹੋਰ ਮੀਡੀਅਮ ਆਂਚ ਪਰ। ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਪਲੇਟ 'ਚ ਕੱਢ ਕੇ। ਲਓ ਜੀ, ਹਲਵਾ ਆਪਣਾ ਰੈਡੀ ਆ। ਹੁਣ ਕਰਦੇ ਆ ਗੈਸ ਬੰਦ ਤੇ ਨਾਲੇ ਤੁਹਾਨੂੰ ਦਿਖਾਉਂਦੇ ਆ ਪਲੇਟ 'ਚ ਕੱਢ ਕੇ। ਹਲਵੇ ਦਾ ਟੈਕਸਚਰ ਦੇਖ ਲਓ ਜੀ ਕਿੰਨਾ ਵਧੀਆ ਆ ਗਿਆ, ਠੀਕ ਹੈ ਜੀ। ਆਹ ਦੇਖ ਲਓ, ਇਸ ਤਰੀਕੇ ਨਾਲ ਤੁਸੀਂ ਜਿਹੜਾ ਹਲਵਾ ਘਰੇ ਬਣਾ ਸਕਦੇ। ਲਓ ਜੀ, ਥੋੜ੍ਹਾ ਜਿਹਾ ਠੰਡਾ ਹੋਏ ਤੇ ਫਿਰ ਆਪਾਂ ਕੱਢਦੇ ਇਹਨੂੰ। ਤੇ ਲਓ ਜੀ, ਪ੍ਰਸ਼ਾਦ ਬਣ ਕੇ ਹੋ ਗਿਆ ਆਪਣਾ ਰੈਡੀ। ਆਹ ਦੇਖੋ ਕਿੰਨਾ ਪਰਫੈਕਟ ਆਪਣਾ ਪ੍ਰਸ਼ਾਦ ਹੈ ਜਿਹੜਾ ਉਹ ਬਣਿਆ। ਸੋ ਇਸ ਤਰੀਕੇ ਨਾਲ ਤੁਸੀਂ ਹਲਵਾਈ ਸਟਾਈਲ, ਠੀਕ ਹੈ ਜੀ, ਨਰਾਤੇ ਸਪੈਸ਼ਲ ਹਲਵਾ ਬਣਾ ਸਕਦੇ ਹੋ ਘਰੇ, ਠੀਕ ਹੈ ਜੀ। ਬਿਲਕੁਲ ਸੌਖੇ ਜਿਹੇ ਤਰੀਕੇ ਨਾਲ ਆਪਾਂ ਨੇ ਬਣਾਇਆ। ਸੋ ਜੇ ਵੀਡੀਓ ਵਧੀਆ ਲੱਗੀ ਕਮੈਂਟ ਜ਼ਰੂਰ ਕਰਿਓ ਜੀ। ਮਿਲਦੇ ਹਾਂ ਜੀ ਫਿਰ ਹੁਣ ਹੋਰ ਇੱਕ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।